ਦੋਸਤੋ, ਪਿਛਲੇ ਦਿਨਾਂ ਦੀ ਇੱਕ ਅੰਤਰਰਾਸ਼ਟਰੀ ਪੱਧਰ ਤੇ ਡਿਬੇਟ ਚੱਲ ਰਹੀ ਹੈ ਕਿ ਕੀ ਬਹੁਤ ਸਾਰੇ ਧਰਮ ਉਹ ਆਪਣੇ ਆਪ ਦੇ ਵਿੱਚ ਮੁਕੰਮਲ ਧਰਮ ਹਨ। ਜਦੋਂ ਇਸ ਦੇ ਸੰਦਰਭ ਦੇ ਵਿੱਚ, ਕਿਉਂਕਿ ਅਸੀਂ ਪੰਜਾਬ ਨਾਲ, Sikhism ਨਾਲ ਸੰਬੰਧਿਤ ਹਾਂ, ਤਾਂ ਅਸੀਂ ਆਪਣੇ ਧਰਮ ਨੂੰ ਦੇਖਦੇ ਹਾਂ, Sikhism ਨੂੰ ਦੇਖਦੇ ਹਾਂ, ਤਾਂ ਅਸੀਂ ਉਸ ਬਾਰੇ ਆਪਣਾ ਕੀ ਵਿਚਾਰ ਬਣਾ ਸਕਦੇ ਹਾਂ ਜਾਂ ਇਸ ਨੂੰ ਕਿਵੇਂ ਸਮਝ ਸਕਦੇ ਹਾਂ ਕਿ ਕੀ ਸਿੱਖੀ ਜੋ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤੀ, ਗੁਰੂ ਅਰਜਨ ਸਾਹਿਬ ਨੇ ਉਸ ਨੂੰ ਗ੍ਰੰਥ ਦਿੱਤਾ ਅਤੇ Guru Gobind Singh ਨੇ ਉਸ ਨੂੰ ਇੱਕ ਵੱਖਰਾ ਸਰੂਪ ਅਤੇ ਪਹਿਚਾਣ ਦਿੱਤੀ, ਇਹ ਆਪਣੇ ਆਪ ਦੇ ਵਿੱਚ ਮੁਕੰਮਲ ਧਰਮ ਹੈ। ਅੰਤਰਰਾਸ਼ਟਰੀ ਪੱਧਰ ਤੇ ਚੱਲ ਰਹੀ ਡਿਬੇਟ ਦਾ ਹਿੱਸਾ ਬਣਨ ਲਈ ਅਸੀਂ ਇਸ ਨੂੰ ਕਿਸ ਰੂਪ ਦੇ ਵਿੱਚ ਦੇਖ ਸਕਦੇ ਹਾਂ? ਮੋਟੇ ਤੌਰ ਤੇ ਇਹ ਦੇਖਿਆ ਜਾਂਦਾ ਹੈ ਕਿ ਕੋਈ ਵੀ ਮੁਕੰਮਲ ਧਰਮ ਉਹ ਮੰਨਿਆ ਜਾਂਦਾ ਹੈ ਜਿਸ ਕੋਲ ਆਪਣੀ ਥੀਆਲੋਜੀ, ਆਪਣਾ ਸੰਸਾਰ ਦੀ ਵਿਉਤਪਤੀ ਬਾਰੇ ਵਿਚਾਰ ਹੋਵੇ, ਬ੍ਰਹਿਮੰਡ ਬਾਰੇ ਆਪਣਾ ਵਿਚਾਰ ਹੋਵੇ, ਪ੍ਰਕਿਰਤੀ ਬਾਰੇ ਆਪਣੇ ਵਿਚਾਰ ਹੋਣ, ਮਨੁੱਖ ਦੀ ਵਿਉਤਪਤੀ ਜਾਂ ਉਤਪਤੀ ਬਾਰੇ ਆਪਣਾ ਵਿਚਾਰ ਹੋਵੇ, ਸਮਾਜ ਦੇ ਸਾਰੇ ਪੱਖਾਂ ਬਾਰੇ ਜਨਮ ਤੋਂ ਲੈ ਕੇ ਅੰਤਮ ਕਿਰਿਆ ਤੱਕ ਉਸ ਕੋਲ ਆਪਣਾ ਇੱਕ ਪ੍ਰਬੰਧ ਹੋਵੇ, ਉਹਦੀ ਵੱਖਰੀ ਪਹਿਚਾਣ ਹੋਵੇ, ਵੱਖਰੇ ਚਿੰਨ੍ਹ ਹੋਣ ਅਤੇ ਵੱਖਰੀ ਦਿੱਖ ਹੋਵੇ। ਜੇ ਇਹ ਸਾਰੇ ਕਿਸੇ ਕੋਲ ਹਨ ਜਾਂ ਕਿਸੇ ਵਿਸ਼ੇਸ਼ ਫਿਰਕੇ ਕੋਲ ਜਾਂ ਕਿਸੇ ਵਿਸ਼ੇਸ਼ ਕਿਸਮ ਦੇ ਆਸਥਾ ਰੱਖਣ ਵਾਲੇ ਵਿਅਕਤੀਆਂ ਕੋਲ ਹਨ, ਤਾਂ ਉਹਨਾਂ ਨੂੰ ਪੂਰਾ ਧਰਮ ਮੰਨਿਆ ਜਾ ਸਕਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਸਿੱਖ ਧਰਮ ਦੇ ਬਾਨੀ ਸ੍ਰੀ Guru Nanak Dev Ji ਨੇ ਆਪਣੇ ਮੂਲ ਮੰਤਰ, ਜਿਸ ਨੂੰ ਕਿਹਾ ਜਾਂਦਾ ਹੈ ਜਪਜੀ ਸਾਹਿਬ ਦੇ ਵਿੱਚ, ਸੰਸਾਰ ਦੀ ਉਤਪਤੀ ਤੋਂ ਲੈ ਕੇ ਉਹਦਾ ਕਾਰਨ ਕੀ ਸੀ, ਕਿਵੇਂ ਉਤਪਤੀ ਹੋਈ, ਕਿਸ ਤੋਂ ਉਤਪਤੀ ਹੋਈ, ਉਹਦੇ ਪ੍ਰਮੁੱਖ ਆਧਾਰ ਕੀ ਹੈ ਅਤੇ ਉਸ ਦੀ ਹੋਂਦ ਦਾ ਅਸਲੀਅਤ ਉਸ ਦੀ ਕੀ ਹੈ, ਕੀ ਸਾਡੇ ਸਾਰੇ ਮਨੁੱਖ ਜਾਂ ਬ੍ਰਹਿਮੰਡ ਦੀ ਉਤਪਤੀ ਕਿਸੇ ਖਲਾਅ ਦੇ ਵਿੱਚੋਂ ਹੋਈ। ਇਹ ਸਾਰਿਆਂ ਦੇ ਸਵਾਲ, ਇਹਨਾਂ ਸਾਰੇ ਸਵਾਲਾਂ ਦੇ ਉੱਤਰ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਦੂਸਰਾ ਪੱਖ ਸਾਡੇ ਕੋਲੇ ਆ ਜਾਂਦਾ ਹੈ ਕਿ ਕੀ ਸਾਡੇ ਕੋਲੇ ਸਾਡੀ ਸਕ੍ਰਿਪਚਰ ਅਤੇ ਆਪਣੀ ਭਾਸ਼ਾ ਹੈ? ਬਿਲਕੁਲ ਠੀਕ, ਸਾਡੇ ਕੋਲ ਆਪਣੀ ਸਕ੍ਰਿਪਚਰ ਵੀ ਹੈ, ਸਾਡੇ ਕੋਲ ਆਪਣੀ ਭਾਸ਼ਾ ਵੀ ਹੈ ਤੇ ਉਸ ਦੇ ਵਿੱਚ ਆਪਣੇ ਆਪ ਦੇ ਵਿੱਚ ਸੁਤੰਤਰ ਕਿਸਮ ਦੇ ਵਿਚਾਰ ਵੀ ਹਨ। ਇਸ ਲਈ ਜਦੋਂ ਕਿਸੇ ਵੀ ਇੱਕ ਵਿਸ਼ੇਸ਼ ਫਿਰਕੇ, ਇੱਕ ਵਿਸ਼ੇਸ਼ ਖਿੱਤੇ ਦੇ ਵਿੱਚ ਲੋਕ ਆਪਣੇ ਵਿਸ਼ੇਸ਼ ਚਿੰਨ੍ਹਾਂ ਨੂੰ ਅਪਣਾ ਕੇ ਆਪਣੀ ਗੱਲ ਕਰਦੇ ਹੈ, ਤਾਂ ਉਸ ਤਰੀਕੇ ਨਾਲ ਕਰੀ ਹੋਈ ਗੱਲ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਇੱਕ ਸੰਪੂਰਨ ਆਸਥਾ ਵਾਲਾ ਸੰਪੂਰਨ ਧਰਮ ਹੈ ਜਿਹੜਾ ਉਹ ਬਣ ਕੇ ਸਾਡੇ ਸਾਹਮਣੇ ਆਉਂਦਾ ਹੈ। ਸਾਡੇ ਕੋਲ ਪਰਮਾਤਮਾ ਦੀ ਹੋਂਦ ਬਾਰੇ ਕਿ ਉਹ ਕਿਸ ਕਿਸਮ ਦੀ ਹੈ, ਉਹਦਾ ਸਰੂਪ ਕੀ ਹੈ, ਆਕਾਰ ਕੀ ਹੈ, ਉਹ ਕਿਵੇਂ ਉਪਜਿਆ, ਕਦੋਂ ਤੱਕ ਰਹਿਣਾ ਹੈ, ਜੋ ਸਾਡੀ ਸ੍ਰਿਸ਼ਟੀ ਹੈ ਇਹ ਆਦਿ ਤੋਂ ਲੈ ਕੇ ਜੁਗਾਦ ਤੱਕ ਕਿਵੇਂ ਸੱਚ ਹੈ, ਇਹ ਸਾਰੇ ਜਿਹੜੇ ਸੰਕਲਪ ਹੈ ਸਾਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੀ ਸਕ੍ਰਿਪਚਰ ਦੇ ਵਿੱਚ ਪਏ ਹੋਏ ਮਿਲਦੇ ਹੈ। ਸਾਡਾ ਕੁਦਰਤ ਬਾਰੇ ਕਿਹੋ ਜਿਹਾ ਵਿਹਾਰ ਹੋਵੇ, ਸਾਡੀ ਜਿਹੜੀ ਕੁਦਰਤ ਹੈ ਕਿਵੇਂ ਉਹ ਪਵਨ ਪਾਣੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਕਿਵੇਂ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਇਹ ਵੀ ਸਾਡੀ ਸਕ੍ਰਿਪਚਰ ਦੇ ਵਿੱਚ ਦਿੱਤਾ ਹੋਇਆ ਹੈ। ਇਸ ਲਈ ਜਦੋਂ ਅਸੀਂ ਇਸ ਡਿਬੇਟ ਦਾ ਹਿੱਸਾ ਬਣਦੇ ਹਾਂ ਤਾਂ ਸਾਨੂੰ ਇਸ ਬਾਰੇ ਪਤਾ ਹੈ ਕਿ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਹ ਆਪਣੇ ਆਪ ਦੇ ਵਿੱਚ ਇੱਕ ਮੁਕੰਮਲ ਸੂਤਰ ਦਿੱਤਾ ਗਿਆ ਹੈ। ਪਰੰਤੂ ਦੂਜੇ ਪਾਸੇ ਜਦੋਂ ਅਸੀਂ ਦੇਖਦੇ ਹਾਂ ਤਾਂ ਕਿਸੇ ਵੀ ਇੱਕ ਧਰਮ ਨੂੰ ਦੂਸਰੇ ਧਰਮ ਦੇ ਮੁਕਾਬਲੇ ਵਿੱਚ ਖੜ੍ਹਾ ਨਹੀਂ ਕੀਤਾ ਜਾ ਸਕਦਾ, ਜਾਂ ਇਹ ਮੰਨਿਆ ਜਾਵੇ ਕਿ ਹਰ ਧਰਮ ਦੀ ਆਸਥਾ ਉਸ ਧਰਮ ਦੇ ਆਧਾਰ ਆਪਣੇ ਆਪ ਦੇ ਵਿੱਚ ਆਪਣੀ ਕਿਸਮ ਦੇ ਹੁੰਦੇ ਹੈ। ਸਿੱਖ ਧਰਮ ਦੇ ਵਿੱਚ ਸਭ ਤੋਂ ਯੂਨੀਕ ਗੱਲ ਜਾਂ ਸਭ ਤੋਂ ਬਿਹਤਰ ਗੱਲ ਇਹ ਹੈ ਕਿ ਇੱਕ ਤਾਂ ਇਹ ਸਭ ਤੋਂ ਲੇਟੈਸਟ ਹੈ, ਦੂਸਰਾ ਇਹ ਕਿ ਇਹਦੇ ਵਿੱਚ ਮਿਥਿਹਾਸ ਹੈ ਜਿਹੜਾ ਉਸ ਨੂੰ ਘੱਟੋ ਘੱਟ ਲਿਆ ਗਿਆ ਹੈ। ਇਸ ਦੇ ਵਿੱਚ ਇਤਿਹਾਸ ਨੂੰ ਜਾਂ ਇਸ ਦੇ ਵਿੱਚ ਨਿੱਜੀ ਅਨੁਭਵ ਦੇ ਆਧਾਰ ਤੇ ਸਮਾਜ ਨੂੰ ਸਮਝ ਕੇ, ਵਿਚਾਰ ਕਰਕੇ, ਗੋਸ਼ਟ ਕਰਕੇ ਇਸ ਨੂੰ ਅੱਗੇ ਵਿਹਾਰਕ ਰੂਪ ਹੈ ਜਿਹੜਾ ਉਹ ਪ੍ਰਦਾਨ ਕੀਤਾ ਗਿਆ ਹੈ। ਸ਼ਾਇਦ ਜਦੋਂ ਅਸੀਂ ਆਧੁਨਿਕ ਰੂਪ ਦੇ ਵਿੱਚ ਸਟੱਡੀ ਕਰਦੇ ਹਾਂ ਤਾਂ ਸਾਡੇ ਕੋਲੇ ਸਭ ਤੋਂ ਮੁਕੰਮਲ ਚੀਜ਼ ਜਿਹੜੀ ਮੰਨੀ ਜਾਂਦੀ ਹੈ ਉਹ ਇਹ ਹੈ ਕਿ ਅਸੀਂ ਡਾਟਾ ਕਲੈਕਟ ਕਰਦੇ ਹਾਂ, ਲੋਕਾਂ ਦੀ ਰਾਏ, ਮਸ਼ਵਰਾ, ਉਹ ਕੀ ਸੋਚ ਰਹੇ ਆ, ਕੀ ਵਿਚਾਰ ਕਰ ਰਹੇ ਆ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਰੇ ਜਾਣਦੇ ਹੋ, ਜਿਹੜੇ ਵੀ ਸਿੱਖ ਧਰਮ ਨਾਲ ਜੁੜੇ ਹੋਏ ਨੇ ਜਾਂ ਸਿੱਖ ਧਰਮ ਦੇ ਵਿੱਚ ਵਿਸ਼ਵਾਸ ਰੱਖਦੇ ਹੈ, ਇੱਕ ਸ਼ਬਦ ਵਰਤਿਆ ਜਾਂਦਾ ਹੈ ਉਦਾਸੀਆਂ। ਉਦਾਸੀਆਂ ਕੀ ਹੈ? Guru Nanak Dev Ji ਵੱਖਰੀ ਵੱਖਰੀ ਥਾਂ ਤੇ ਲੰਮਾ ਪੈਂਡਾ ਕਰਕੇ ਘੁੰਮਣ ਗਏ, ਬਹੁਤ ਸਾਰੇ ਲੋਕਾਂ ਨੂੰ ਮਿਲੇ, ਉਹਨਾਂ ਨਾਲ ਵਿਚਾਰ ਚਰਚਾ ਕੀਤੀ, ਉਹਨਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ, ਉਹਨਾਂ ਦੇ ਵਿਚਾਰਾਂ ਨੂੰ ਸੁਣਿਆ। ਉਸ ਸਾਰੇ ਵਿਚਾਰਾਂ ਦੀ ਆਦਾਨ ਪ੍ਰਦਾਨ ਦੇ ਵਿੱਚੋਂ ਜਦੋਂ ਉਹਨਾਂ ਨੂੰ ਲੱਗਿਆ ਕਿ ਹੁਣ ਉਹਨਾਂ ਕੋਲ ਦਾਰਸ਼ਨਿਕ ਪਕਿਆਈ ਆਈ, ਤਾਂ ਉਸ ਸਮੇਂ ਉਹਨਾਂ ਨੇ ਆਪਣੀਆਂ ਰਚਨਾਵਾਂ ਦਿੱਤੀਆਂ। ਉਹਨਾਂ ਦੀਆਂ ਰਚਨਾਵਾਂ ਦੇ ਵਿੱਚ ਸਾਡੇ ਇਸ ਸਮੂਹਕ ਖਿੱਤੇ ਦਾ ਨਿਚੋੜ ਅਸੀਂ ਇਹ ਕਹਿੰਦੇ ਹਾਂ ਕਿ ਪੇਸ਼ ਕੀਤਾ ਹੋਇਆ ਸਾਨੂੰ ਮਿਲਦਾ ਹੈ। ਉਸ ਦੇ ਵਿੱਚ ਬਹੁਤ ਸਾਰੀਆਂ ਮਨੁੱਖ ਦੇ ਜੀਵਨ ਨਾਲ ਸੰਬੰਧਿਤ, ਦਰਸ਼ਨ ਨਾਲ ਸੰਬੰਧਿਤ, ਉਸ ਦੇ ਨਿੱਤ ਪ੍ਰਤੀ ਵਿਹਾਰ ਨਾਲ ਸੰਬੰਧਿਤ, ਉਸ ਦੇ ਮਨ ਦੀਆਂ ਭਾਵਨਾਵਾਂ ਨਾਲ ਸੰਬੰਧਿਤ ਸਾਰਾ ਕੁਝ ਸਾਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਿਦਮਾਨ ਮਿਲਦਾ ਹੈ। ਇਸ ਲਈ ਜਦੋਂ ਅਸੀਂ ਇਸ ਪ੍ਰਸੰਗ ਦੇ ਵਿੱਚ ਦੇਖਦੇ ਹਾਂ ਤਾਂ ਨਾ ਸਿਰਫ Sikhism ਨੂੰ ਅਸੀਂ ਮਾਡਰਨ ਤੇ ਆਧੁਨਿਕ ਰਿਲੀਜਨ ਕਹਿੰਦੇ ਹਾਂ, ਬਲਕਿ ਇਹ ਕੁਝ ਐਸੀਆਂ ਚੀਜ਼ਾਂ ਦੇ ਉੱਪਰ ਵੀ ਬੇਸਡ ਹੈ ਜਿਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਨਿੱਜੀ ਤੌਰ ਤੇ ਖਾਸ ਕਿਸਮ ਦਾ ਡਾਟਾ ਲੈ ਕੇ, ਭਾਵੇਂ ਉਦੋਂ ਉਸ ਕਿਸਮ ਦਾ ਡਾਟਾ ਨਹੀਂ ਲਿਆ ਜਾਂਦਾ ਸੀ ਜਿਵੇਂ ਅੱਜ ਕੱਲ੍ਹ ਲਿਆ ਜਾਂਦਾ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਉਦੋਂ ਸਾਡੇ ਕੋਲੇ ਓਰਲ ਪਰੰਪਰਾ ਸੀ, ਜ਼ੁਬਾਨੀ ਪਰੰਪਰਾ ਸੀ। ਜ਼ੁਬਾਨੀ ਪਰੰਪਰਾ ਦੇ ਵਿੱਚ ਉਹਨਾਂ ਨੇ ਵਿਚਾਰਾਂ ਨੂੰ ਸੰਗ੍ਰਹਿਤ ਕੀਤਾ ਤੇ ਦੋ ਉਸ ਸਮੇਂ ਦੀਆਂ ਵੱਡੀਆਂ ਪਰੰਪਰਾਵਾਂ, ਜਿਨ੍ਹਾਂ ਦੇ ਵਿੱਚੋਂ ਇੱਕ ਸਾਡੀ ਸਨਾਤਨੀ ਪਰੰਪਰਾ ਸੀ ਜਿਹੜੀ ਭਾਰਤ ਦੀ, ਦੂਸਰੇ ਪਾਸੇ ਸਾਮੀ ਪਰੰਪਰਾ ਸੀ ਜਿਹੜੀ, ਇਹਨਾਂ ਦੋਵਾਂ ਪਰੰਪਰਾ ਦੇ ਵੱਖ-ਵੱਖ ਜਿਹੜੇ ਵਿਦਵਾਨ ਸੀ ਉਹਨਾਂ ਨਾਲ ਵੀ ਵਿਚਾਰ ਵਿਮਰਸ਼ ਕੀਤਾ ਗਿਆ, ਆਪਣਾ ਤਰਕ ਦਿੱਤਾ ਗਿਆ, ਆਪਣੀ ਨਵੀਂ ਕਿਸਮ ਦੀ ਸੇਧ, ਨਵੇਂ ਕਿਸਮ ਦੇ ਵਿਚਾਰ ਦੇਣ ਦੀ ਕੋਸ਼ਿਸ਼ ਕੀਤੀ ਗਈ। ਬਹੁਤ ਸਾਰੇ ਇਨਸੀਡੈਂਟ ਸਾਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਖੀਆਂ ਦੇ ਵਿੱਚ ਵੀ ਵਿਦਮਾਨ ਮਿਲਦੇ ਹੈ। ਪਿਤਰਾਂ ਨੂੰ ਪਾਣੀ ਦੇਣ ਦੀ ਗੱਲ ਹੋਵੇ, ਭਾਵੇਂ ਸਤੀ ਪ੍ਰਥਾ ਦੀ ਗੱਲ ਹੋਵੇ, ਭਾਵੇਂ ਇਸਤਰੀ ਦੀ ਉਸ ਸਮੇਂ ਦੀ ਸਮਾਜਿਕ ਦਰਜੇਬੰਦੀ ਦੀ ਗੱਲ ਹੋਵੇ, ਸ਼ਾਇਦ ਹੀ ਕੋਈ ਸਮਾਜ ਦਾ ਐਸਾ ਪੱਖ ਹੋਵੇ ਜਿਹਦੇ ਤੇ ਉਹਨਾਂ ਨੇ ਗੱਲ ਨਾ ਕੀਤੀ ਹੋਵੇ। ਉਸ ਸਮੇਂ ਦੀਆਂ ਪ੍ਰਮੁੱਖ ਸਮੱਸਿਆਵਾਂ ਸਮਾਜਿਕ ਤਬਦੀਲੀ ਤੇ ਰਾਜਨੀਤਿਕ ਤਬਦੀਲੀ ਸੀ। ਰਾਜਨੀਤਿਕ ਤਬਦੀਲੀ ਦੇ ਵਿੱਚ ਜਰਵਾਣੇ ਕਿਵੇਂ ਇੱਥੇ ਹੱਲਾ ਕਰਦੇ ਸੀ, ਆਮ ਲੋਕਾਂ ਦਾ ਉਹਨਾਂ ਪ੍ਰਤੀ ਕੀ ਦ੍ਰਿਸ਼ਟੀਕੋਣ ਹੋਣਾ ਚਾਹੀਦਾ ਸੀ, ਇਸ ਦੇ ਬਾਰੇ ਉਹਨਾਂ ਨੇ ਗੱਲ ਕੀਤੀ। ਵਰਨ ਆਸ਼ਰਮ ਤੇ ਸਭ ਤੋਂ ਕਰਾਰੀ ਚੋਟ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਸਾਰੇ ਮਨੁੱਖ ਹੈ ਜਿਹੜੇ, ਸਾਰੇ ਧਰਮ ਸਮੂਹ ਲੁਕਾਈ ਬਰਾਬਰ ਹੈ, ਸਾਰੇ ਇੱਕੋ ਹੀ ਜੋਤ ਦਾ ਹਿੱਸਾ ਹੈ। ਇਸ ਲਈ ਕਿਸੇ ਵਿਅਕਤੀ ਦੇ ਅੰਦਰ ਉਸ ਦੇ ਜਾਤ ਕਰਕੇ, ਰੰਗ ਕਰਕੇ, ਧਰਮ ਕਰਕੇ, ਖਿੱਤੇ ਕਰਕੇ ਉਹਨੂੰ ਵੱਖ ਨਹੀਂ ਸਮਝਿਆ ਜਾ ਸਕਦਾ, ਨਾ ਹੀ ਵੱਖ ਕਰਕੇ ਦੇਖਣਾ ਚਾਹੀਦਾ। ਸ਼ਾਇਦ ਇਹੀ ਕਾਰਨ ਹੈ ਕਿ ਪਿਛਲੇ ਪੰਜ ਸੌ ਸਾਲਾਂ ਤੋਂ ਹਰ ਵਰਨ ਦੇ, ਹਰ ਖਿਆਲ ਦੇ, ਹਰ ਵਿਚਾਰ ਦੇ ਲੋਕ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹਦੇ ਨਾਲ ਜੁੜਦੇ ਰਹਿੰਦੇ ਹੈ। ਜੋ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ, ਇਹ ਪਿਛਲੇ ਦਿਨਾਂ ਦੇ ਵਿੱਚ ਇੱਕ ਖਾਸ ਕਿਸਮ ਦੀ ਡਿਬੇਟ ਅੰਤਰਰਾਸ਼ਟਰੀ ਪੱਧਰ ਤੇ ਚੱਲੀ ਸੀ ਧਰਮ ਬਾਰੇ, ਵੱਖ-ਵੱਖ ਧਰਮਾਂ ਬਾਰੇ ਲੋਕਾਂ ਦੇ ਆਪਣੇ ਆਪਣੇ ਵਿਚਾਰ ਸੀ। ਉਸ ਦੇ ਨਾਲ ਕੁਝ ਗੱਲਾਂ ਮਨ ਦੇ ਵਿੱਚ ਆਈਆਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਧੰਨਵਾਦ।